ਡਾਕਟਰ ਹਰਜਿੰਦਰ ਸਿੰਘ ਤਲਵੰਡੀ ਸਾਬੋ ਤੋਂ। ਸਵਾਗਤ ਹੈ ਤੁਹਾਡਾ ਅੱਜ ਦੇ ਲਾਈਵ ਦੇ ਵਿੱਚ। ਅੱਜ ਐਤਵਾਰ ਦਾ ਦਿਨ ਹੈ। ਵੈਸੇ ਤਾਂ ਛੁੱਟੀ ਵਾਲਾ ਦਿਨ ਹੈ, ਸੌਣ ਦਾ ਦਿਨ ਹੁੰਦਾ ਹੈ। ਪਰ ਜਦੋਂ ਸੁਪਨੇ ਵੱਡੇ ਹੁੰਦੇ ਆ, ਉਦੋਂ ਨੀਂਦਾਂ ਕਿੱਥੇ? ਦੋਸਤੋ, ਕਹਿੰਦਾ, लहरों से डर कर नौका पार नहीं होती, लहरों से डर कर नौका पार नहीं होती, कोशिश करने वालों की कभी हार नहीं होती। ਦੋਸਤੋ, ਕੋਸ਼ਿਸ਼ ਕਰਦੇ ਰਹੋ, ਆਪਾਂ ਬਿਮਾਰੀਆਂ ਨੂੰ, ਰੋਗਾਂ ਤੋਂ ਮੁਕਤੀ ਪਾਵਾਂਗੇ। ਜੋ ਰੋਗ ਨੇ, ਇਹ ਆਦਿ ਕਾਲ ਤੋਂ ਚੱਲਦੇ ਆ ਰਹੇ ਨੇ, ਪਰ ਸਮੇਂ-ਸਮੇਂ ਅਨੁਸਾਰ ਆਪਣਾ ਰੂਪ ਬਦਲ ਲੈਂਦੇ ਨੇ। ਭਿਆਨਕ ਬਿਮਾਰੀਆਂ ਪਹਿਲਾਂ ਵੀ ਆਉਂਦੀਆਂ ਸੀ ਤੇ ਹੁਣ ਵੀ ਆਉਂਦੀਆਂ। ਪਹਿਲਾਂ।